ਹੁਣ ਬੈਗ ਪੈਕ ਤੇ ਹੋ ਗਿਆ ਵਾ ਤੇ ਮੇਰੀ ਯੂਨੀਫਾਰਮ ਨਹੀਂ ਲੈ ਕੇ ਦਿੱਤੀ ਮੰਮਾ ਨੇ। ਨਾਲੇ ਮੰਮਾ ਨੂੰ ਕਿੰਨੀ ਜਾ ਕੇ ਤੇ ਨਾਲੇ ਮੈਨੂੰ ਪਾਊਚ ਵੀ ਕਿੱਡਾ ਸੋਹਣਾ ਲੈ ਕੇ ਦਿੱਤਾ ਪਰਪਲ ਕਲਰ ਦਾ, ਜਿਹੜਾ ਮੈਨੂੰ ਪਸੰਦ ਸੀਗਾ। ਇਹ ਵੀ ਹੁਣ ਮੇਰਾ ਫੇਵਰੇਟ ਆ ਗਿਆ। ਮੈਂ ਮੰਮਾ ਨੂੰ ਕਹਿੰਦੀ ਆ ਕਿ ਮੇਰੇ ਵਾਸਤੇ ਯੂਨੀਫਾਰਮ ਲੈ ਕੇ ਆਓ।
ਹਾਏ, ਗੱਲਾਂ ਸੋਚ ਸੋਚ ਕੇ ਕਿੰਨੀ ਘਬਰਾਹਟ ਜਿਹੀ ਹੋਣ ਡਈ ਅੱਜ। ਮੈਨੂੰ ਲੱਗਦਾ ਮੈਂ ਜ਼ਿਆਦਾ ਹੀ ਟੈਨਸ਼ਨ ਜਿਹੀ ਲੈ ਲਈ ਆ। ਜੀ ਨੂੰ ਕੁਛ ਹੀ ਹੋਈ ਜਾਣ ਡਿਆ। ਚਲ ਇੰਨਾ ਕੁ ਕਰਕੇ ਨਾ ਫਿਰ ਅੰਦਰ ਜਾ ਕੇ ਤੇ ਘੜੀ ਲੰਮੀ ਪੈਂਦੀ ਆ। ਹਾਏ, ਸਮਰੀਤ ਹੀ ਹੋਵੇ ਲਾਗੇ ਤੇ ਮੈਂ ਉਹਨੂੰ ਕਵਾਂ ਪਾਣੀ ਲਿਆ ਕੇ ਦੇ ਮੈਨੂੰ। ਪਤਾ ਨਹੀਂ ਸਮਰੀਤ ਵੀ ਕਿੱਥੇ ਈ। ਸਮਰੀਤ, ਸਮਰੀਤ।
ਮੰਮਾ, ਤੁਹਾਨੂੰ ਕੀ ਹੋ ਗਿਆ?
ਪੁੱਤ, ਮੈਨੂੰ ਨਾ ਘਬਰਾਹਟ ਜਿਹੀ ਹੋਣ ਡਈ ਆ।
ਹਾਂ।
ਜਾ ਮੈਨੂੰ ਪਾਣੀ ਲਿਆ ਕੇ ਦੇ।
ਠੀਕ ਆ। ਪਾਣੀ।
ਪਤਾ ਨਹੀਂ ਕੁੜੀ ਕਿੱਥੇ ਪਾਣੀ ਲੈ ਕੇ ਗਈ ਆ। ਜਾਣ ਡਈ ਵੇਖੀ ਆ ਮੈਂ। ਵੇਖਾਂ ਭਲਾ ਕਿੱਧਰ ਨੂੰ ਗਈ ਆ।
ਔਰ ਮੰਮਾ।
ਵੇਖਾਂ ਕਿਸ ਤਰ੍ਹਾਂ ਬਹਾਨੇ ਦੇ ਨਾਲ ਕੁੜੀ ਕੋ ਕੰਮ ਕਰਾਉਣ ਡਈ ਆ। ਕੋਈ ਨਾ ਕੋਈ ਬਹਾਨਾ ਲੱਭ ਲੈਂਦੀ ਆ। ਕਿਸ ਤਰ੍ਹਾਂ ਪਈ ਆ। ਕੁੜੀ ਵਿਚਾਰੀ ਨੂੰ ਵੀ ਪਰੇਸ਼ਾਨ ਕੀਤਾ।
ਮੰਮਾ, ਤੈਨੂੰ ਹੋਇਆ ਕੀ ਸੀ?
ਤੂੰ ਮੈਨੂੰ ਓਦਾਂ ਹੀ ਘਬਰਾਹਟ ਜਿਹੀ ਹੋਈ ਸੀਗੀ।
ਹਾਂ, ਠੀਕ ਵਾ?
ਹਾਂ, ਠੀਕ ਆ।
ਨਹੀਂ ਤੇ ਫਿਰ ਮੈਂ ਸਿਰ ਘੁੱਟਾਂ ਤੁਹਾਡਾ?
ਨਹੀਂ, ਸਿਰ ਨਹੀਂ ਪੀੜ ਕਰਦਾ ਸੀ, ਓਦਾਂ ਹੀ ਘਬਰਾਹਟ ਜਿਹੀ ਹੁੰਦੀ ਸੀ, ਦਿਲ ਨੂੰ ਕੁਛ ਹੁੰਦਾ ਸੀਗਾ। ਤੂੰ ਪਾਣੀ ਲੈ ਕੇ ਦਿੱਤਾ ਨਾ, ਉਹਨਾਂ ਮੈਨੂੰ ਫਰਕ ਪੈ ਗਿਆ।
ਠੀਕ ਆ।
ਹਾਂ।
ਮੰਮਾ, ਮੇਰੀ ਤੇ ਯੂਨੀਫਾਰਮ ਰਹਿੰਦੀ ਆ ਲਿਆਉਣ ਵਾਲੀ।
ਹਾਂ, ਲਿਆਉਣ ਵਾਲੀ ਰਹਿੰਦੀ ਤੇ ਹੈਗੀ ਆ, ਅਜੇ ਤਾਂ ਸਕੂਲ ਜਾਣਾ, 2-3 ਦਿਨ ਹੈਗੇ ਆ।
ਹਾਂ।
ਤੇ ਲਿਆ ਦਾਂਗੇ ਤੈਨੂੰ ਯੂਨੀਫਾਰਮ।
ਠੀਕ ਆ।
ਹਾਂ, ਤੈਨੂੰ ਯੂਨੀਫਾਰਮ ਲਿਆ ਕੇ ਦੇਵਾਂਗੇ, ਫੇਰ ਤੈਨੂੰ ਸਕੂਲ ਭੇਜਾਂਗੇ। ਤੇ 2-3 ਦਿਨ ਹੈਗੇ ਸਕੂਲ ਲੱਗਣ 'ਚ।
ਫੇਰ ਕਿੱਦਾਂ ਜਾਣਾ ਵਾ?
ਦੇਖ ਲੈਨੇ, ਨਹੀਂ ਤਾਂ ਕੱਲ ਨੂੰ ਲੈ ਆਵਾਂਗੇ।
ਅੱਛਾ।
ਹਾਂ, ਬੈਗ ਪੈਕ ਕਰ ਲਿਆ?
ਹਾਂ, ਮੈਂ ਤਾਂ ਸਾਰਾ ਕਰ ਲਿਆ। ਮੈਨੂੰ ਤੇ ਪਾਊਚ ਵੀ ਤੁਸੀਂ ਬੜਾ ਸੋਹਣਾ ਲੈ ਕੇ ਦਿੱਤਾ ਵਾ, ਮੇਰਾ ਫੇਵਰਟ ਕਲਰ ਪਰਪਲ ਦਾ।
ਅੱਛਾ, ਆਈ ਪਸੰਦ?
ਹਾਂ।
ਠੀਕ। ਚਲ ਕੋਈ ਨਹੀਂ, ਤੈਨੂੰ ਲਿਆ ਦਾਂਗੇ ਕੱਲ ਨੂੰ ਨਾ।
ਹਾਂ।
ਠੀਕ ਹੈ, ਮੈਂ ਘੜੀ ਕੁ ਨਾ ਲੰਮੀ ਪੈ ਕੇ ਨਾ ਫੇਰ ਆਉਣੀ ਆ, ਫਿਰ ਮੈਂ ਵੇਖਨੀ ਤੇਰਾ ਕਿੱਦਾਂ ਬੈਗ ਪੈਕ ਕੀਤਾ ਤੂੰ।
ਠੀਕ ਆ।
ਠੀਕ ਹੈ, ਫਿਰ ਆਉਣੀ ਮੈਂ।
ਓਕੇ।
ਜਾਵਾਂ, ਝਾੜੂ ਰਹਿਣ ਦਿੰਨੀ ਆ, ਅੰਦਰ ਵੇਖ ਲੈਨੀ ਕੰਮ। ਇੱਕ ਦਿਨ ਨਾ ਵੀ ਫਿਰੂ, ਕੋਈ ਗੱਲ ਨਹੀਂ।
ਕੀ ਹੋਇਆ ਹੈਗਾ?
ਮੈਂ ਨਾ ਝਾੜੂ ਫੇਰਨ ਡਈ ਸੀ ਤੇ ਮੈਨੂੰ ਨਾ ਘਬਰਾਹਟ ਜਿਹੀ ਬੜੀ ਹੋਈ ਤੇ ਫਿਰ ਮੈਂ ਲੰਮੀ ਪੈ ਗਈ। ਉਹ ਨਾ ਸ਼ੁਕਰ ਸਮਰੀਤ ਚਲੇ ਗਈ ਤੇ ਉਹਨੇ ਤੋਂ ਮੈਂ ਪਾਣੀ ਮੰਗਵਾ ਕੇ ਤੇ ਫੇਰ ਪੀਤਾ। ਨਹੀਂ ਤੇ ਬੜਾ ਜੀ ਨੂੰ ਕੁਛ ਹੋਇਆ ਸੀ।
ਪਖੰਡ ਹੀ ਆ ਕਿ ਜਿੰਨੇ ਮਰਜ਼ੀ ਕੁੜੀ ਕੋਲੋਂ ਕੰਮ ਕਰਾਉਣਾ ਵਾ। ਪਾਣੀ ਦੇ ਨਾਲ ਹੀ ਭਲਾ ਤੇਰੀ ਘਬਰਾਹਟ ਹਟ ਗਈ ਮੁੜ ਕੇ?
ਲੈ ਮੰਮੀ, ਸਰੀਰ ਆ, ਸਰੀਰ ਕੋ ਹੁਣ ਕੁਛ ਵੀ ਹੋ ਸਕਦਾ ਵਾ।
ਹੁਣ ਕਿੱਦਾਂ ਵਾ ਫਿਰ?
ਤੇ ਠੀਕ ਆ, ਤੇ ਉਹ ਜੋ ਸਮਰੀਤ ਆ ਗਈ ਤੇ ਉਹਨੇ ਨਿਆਣੀ ਨੇ ਮੈਨੂੰ ਪਾਣੀ ਲਿਆ ਦਿੱਤਾ ਤੇ ਮੈਂ ਤੋਂ ਕੀ ਕੰਮ ਕਰਵਾ ਲਿਆ? ਧੀਆਂ ਪੁੱਤ ਲਿਆ ਹੀ ਦਿੰਦੇ ਪਾਣੀ।
ਬਹਾਨੇ ਹੀ ਆ ਤੇਰੇ ਸਾਰੇ।
ਇਹ ਚ ਮੰਮੀ ਬਹਾਨਿਆਂ ਵਾਲੀ ਕਿਹੜੀ ਗੱਲ ਹੋ ਗਈ?
ਵੀ ਮੇਰੇ ਕੋ ਕੰਮ ਨਾ, ਮੈਂ ਨਾ ਕਰਾਂ ਤੇ ਚੱਲ ਕੁੜੀ ਕੋ ਕਰਾ ਲੂੰਗੀ।
ਮੈਂ ਨਿਆਣੀ ਤੋਂ ਕੀ ਕੰਮ ਕਰਵਾ ਲੈਣਾ ਵਾ? ਉਹਨੇ ਕਿੰਨਾ ਕੁ ਕੰਮ ਕਰ ਲੈਣਾ ਵਾ?
ਕਰ ਲੈਣਾ, ਜੇ ਇੰਨੀ ਸੋਚ ਹੋਵੇ ਤੇ ਇੰਨੀ ਗੱਲ ਆਖੇ ਕਿਉਂ? ਮੈਨੂੰ ਘਬਰਾਹਟ ਹੁੰਦੀ ਤੇ ਮੈਨੂੰ ਆਓ ਹੁੰਦਾ। ਆ ਲੈਣ ਦੇ ਜੋਧੇ ਨਾਲ, ਉਹਦੇ ਨਾਲ ਗੱਲ ਕਰਦੀ, ਉਹਨੂੰ ਦੱਸਦੀ ਆ।
ਲੈ ਮੰਮੀ, ਇਹ ਕਿਹੜੀ ਗੱਲ ਹੋ ਗਈ?
ਇਹ ਪਖੰਡ ਕਰ
ਤੇ ਪਾਣੀ ਮੰਗਵਾ ਕੇ ਪੀ ਲਿਆ ਮੈਂ ਕੁੜੀ ਕੋ, ਹੋਰ ਕੀ, ਉਹ ਮੇਰੀ ਨਹੀਂ ਕੁਛ ਲੱਗਦੀ?
ਲੱਗਦੀ ਆ, ਮੈਂ ਕਦੋਂ ਆਨੀ ਤੇਰੀ ਨਹੀਂ ਲੱਗਦੀ। ਹੁਣ ਪਾਣੀ ਮੰਗਾ ਕੇ ਪੀ ਲਿਆ, ਮੁੜ ਕੇ ਆਖੇਂਗੀ ਹੋਰ ਕੁਛ ਕਰਨ ਡੈ ਪੋ।
ਤੇ ਮੈਂ ਸ਼ਦੈਣ ਉਹਨੂੰ ਮੈਂ ਕਹੂੰਗੀ? ਜਿਹੜਾ ਕੰਮ ਉਹ ਤੋਂ ਨਹੀਂ ਹੋ ਸਕਦਾ, ਉਹ ਮੈਂ ਕਿੱਦਾਂ ਉਹਨੂੰ ਕਹਿ ਦੂੰਗੀ ਵੀ ਕਰ ਲਾ?
ਨਹੀਂ, ਜੇ ਤੈਨੂੰ ਘਬਰਾਹਟ ਹੁੰਦੀ ਤੇ ਤੂੰ ਤੇ ਨਾ ਹੂੰਜਦੀ ਓ ਥਾਂ। ਥਾਂ ਇੱਥੇ ਹੈ ਹੀ ਜੰਜ ਪੈਣੀ ਆਣ ਕੇ।
ਉਹ ਤਾਂ ਮੈਨੂੰ ਝਾੜੂ ਫੇਰਦੇ ਫੇਰਦੇ ਆ ਦੂਜਾ ਘਬਰਾਹਟ ਹੋਈ ਤੇ ਮੈਂ ਤਾਂ ਬਹਿ ਗਈ ਉੱਥੇ, ਲੰਮੀ ਪੈ ਗਈ।
ਚੱਲ ਚੰਗਾ ਹੋਇਆ ਪੈ ਗਈ ਤੇ।
ਤੁਹਾਡਾ ਨਹੀਂ ਕੁਛ ਵੀ ਹੋ ਸਕਦਾ। ਏਦਾਂ ਥੋੜੀ ਹੁੰਦਾ, ਦੁੱਖ ਸੁੱਖ ਵੇਲੇ ਤੇ ਮੰਮੀ ਕਿਸੇ ਤੋਂ ਪੁੱਛ ਲਿਆ ਕਰੋ।
ਨਹੀਂ, ਦੁੱਖ ਸੁੱਖ ਨੂੰ ਪੁੱਛ ਤੇ ਲਊਂ, ਤੂੰ ਮੈਂ ਬੈਠੀ ਘਰ, ਤੂੰ ਮੈਨੂੰ ਦੱਸ ਦਿਓ।
ਤੇ ਮੈਂ ਏਡੀ ਦੂਰੋਂ ਤੁਹਾਨੂੰ ਕਿੱਦਾਂ ਆਵਾਜ਼ ਮਾਰਦੀ? ਉਹ ਕੁੜੀ ਆ ਗਈ ਸੀ।
ਉਹ ਤਾਂ ਕੁੜੀ ਪਾਣੀ ਲੈ ਕੇ ਗਈ ਤੇ ਮੈਂ ਆਖਿਆ ਭਲਾ ਵੇਖਾਂ ਕੀ ਕਰਨ ਨੂੰ ਪਾਣੀ ਲੈ ਕੇ ਗਈ ਆ, ਕੀ ਆਪ ਪੀਣਾ ਇਹਨੇ, ਕੀ ਕਰਨ ਨੂੰ ਗਈ ਆ ਕੁੜੀ। ਤੇ ਫੇਰ ਮੈਂ ਵੇਖਿਆ ਇੱਥੇ ਖਲੋ ਕੇ।
ਤੇ ਤੁਸੀਂ ਫਿਰ ਮੈਨੂੰ ਪੁੱਛ ਹੀ ਲੈਂਦੇ।
ਤੂੰ ਤਾਂ ਲੰਮੀ ਪਈ ਸੀ ਬੜੀ ਸੋਹਣੀ, ਤੇ ਤੈਨੂੰ
ਮੈਂ ਤੇ ਕਿੰਨੇ ਚਿਰਾਂ ਬਾਅਦ ਉੱਠ ਕੇ ਆਈ ਆ।
ਆਪ ਹੀ ਉੱਥੇ ਤੇ ਬੜੀ ਸੋਹਣੀ ਤੂੰ ਲੰਮੀ ਪਈ ਸੀ। ਤੇ ਮੈਂ ਕਿਹਾ ਓਦਾਂ ਪਈ ਆ।
ਤੁਹਾਨੂੰ ਲੱਗਦਾ ਵੀ ਬੜੀ ਸੋਹਣੀ ਪਈ ਸੀ। ਏਦਾਂ ਨਹੀਂ ਕਰੀਦਾ ਹੁੰਦਾ ਕਿਸੇ ਨਾਲ।
ਕਰੀਦਾ ਨਹੀਂ ਏਦਾਂ। ਤੁਰੀ ਫਿਰਦੀ ਆ ਉਸ ਤਰ੍ਹਾਂ ਤੇ ਕੰਮ ਕਰਨ ਦੀ ਵਾਰੀ ਇਹਨੂੰ ਘਬਰਾਹਟ ਹੁੰਦੀ ਆ ਤੇ ਉਸ ਤਰ੍ਹਾਂ ਨਹੀਂ ਹੁੰਦੀ। ਲੰਮੇ ਪੈ ਲਿਆ ਤੇ ਕਦੀ ਕੁਛ ਕਰ ਤੇ ਕਦੀ ਕੁਛ ਕਰ। ਸੌਂ ਲਿਆ। ਉਦੋਂ ਘਬਰਾਹਟਾਂ ਖਨੀ ਕਿੱਥੇ ਗਈਆਂ, ਇਹ ਉਮਰ ਨੂੰ ਕਾਹਦੀਆਂ ਘਬਰਾਹਟਾਂ ਵਾ? ਘਬਰਾਹਟ ਹੁੰਦੀ ਆ।
ਮਾਤਾ ਬੈਠੀ ਆ?
ਆਹੋ, ਕਿੱਥੋਂ ਆਇਆ ਵਾ?
ਮੈਂ ਮੱਝਾਂ ਨੂੰ ਪਾਣੀ ਡਾਹਿਆ।
ਚੱਲ, ਮੇਰੀ ਗੱਲ ਸੁਣ।
ਹਾਂ।
ਗੁੱਸਾ ਨਾ ਕਰੀਂ ਇਸ ਗੱਲ ਦਾ ਵੀ ਮੇਰੀ ਘਰ ਵਾਲੀ ਨੂੰ ਆਂਦੀ ਆ।
ਕੀ ਹੋ ਗਿਆ ਹੁਣ?
ਕੁੜੀ ਕੋਲੋਂ ਆਨੇ ਬਹਾਨੇ ਕਦੀ ਕੰਮ ਕਰਾਉਂਦੀ ਓ, ਤੇ ਅਜੇ ਨਿਆਣੀ ਹੈਗੀ ਆ ਉਹ।
ਕੁੜੀ ਕੋਲੋਂ ਕੰਮ ਕਰਾਉਂਦੀ ਏ?
ਆਹੋ, ਤੇ ਅਜੇ ਤੇ ਮੈਂ ਚੋਰੀ ਖਲੋ ਕੇ ਵੇਖਿਆ।
ਅਸੀਂ ਤੇ ਕੁੜੀ ਨੂੰ ਕਿਤੇ ਪੜ੍ਹਾਉਣਾ ਅਫਸਰ ਤੇ ਅਸੀਂ ਤੇ ਕੰਮ ਕਰਨ ਨੂੰ ਡਾਹ ਲਿਆ ਉਹਨੂੰ।
ਆਹੋ, ਏਦਾਂ ਕਰਦੀ ਆ। ਫੇਰ ਮੈਨੂੰ ਬੜਾ ਫੇਰ ਦੁੱਖ ਆਉਂਦਾ ਵਾ ਵੀ ਅਸੀਂ ਤੇ ਕੁੜੀ ਦੀਆਂ ਕਿਤੇ ਇੰਨੀਆਂ ਆਸਾਂ ਰੱਖੀਆਂ। ਤੇ ਜੇ ਉਹ ਇਸ ਤਰ੍ਹਾਂ ਕੰਮ ਕਰਦੀ ਰਹੀ ਤੇ ਕੀ ਉਹਨੇ ਪੜ੍ਹਨਾ ਤੇ ਕੀ ਉਹਨੇ, ਆਵੇ ਬਸਤਾ ਉਹਦਾ ਪਿਆ ਵਾ ਉੱਥੇ।
ਅੱਛਾ।
ਬੈਗ।
ਕੀ ਕਰਾਇਆ ਅੱਜ ਉਹਦੇ ਕੋਲ?
ਇਸ ਤਰ੍ਹਾਂ ਹੀ ਕਿ ਕਦੀ ਮੈਨੂੰ ਘਬਰਾਹਟ ਹੁੰਦੀ ਆ, ਮੈਨੂੰ ਉਹ ਹੁੰਦਾ, ਮੈਨੂੰ ਆਹ ਹੁੰਦਾ ਵਾ। ਕਾਹਦੀ ਘਬਰਾਹਟ ਹੁੰਦੀ ਆ? ਤੈਨੂੰ ਨੀ ਉਹ ਦੱਸਦੀ ਵੀ ਮੈਂ ਠੀਕ ਨੀ ਗੀ?
ਨਹੀਂ, ਮੈਨੂੰ ਤਾਂ ਦੱਸਿਆ ਨਹੀਂ ਤੱਕ ਉਹਨੇ।
ਆਹੋ, ਤੇ ਫੇਰ ਕਾਹਦੀ ਘਬਰਾਹਟ ਇਹਨੂੰ ਹੁੰਦੀ ਆ?
ਕੀ ਪਤਾ ਵੀ, ਵੇਖਣ ਨੂੰ ਤੇ ਏਦਾਂ ਦੀ ਲੱਗਦੀ ਨਹੀਂ, ਪਰ ਕੀ ਪਤਾ ਅੰਦਰ ਕੀ ਚੱਲਦਾ ਉਹਦੇ।
ਅੰਦਰ ਦਾ ਕੀ ਪਤਾ ਵਾ, ਅਸੀਂ ਕਿਹੜਾ ਇਹਦਾ ਭੇਤ ਪਾਇਆ।
ਤਾਂ ਪੁੱਛਦੇ ਆ ਇਹਨੂੰ ਫਿਰ ਕੇ।
ਫੇਰ ਆਖਣਾ ਮਾਂ ਲੜਾਈ ਪਾਉਂਦੀ ਆ ਘਰ ਦੇ ਵਿੱਚ।
ਨਹੀਂ, ਲੜਾਈ ਵਾਲੀ ਕਿਹੜੀ ਗੱਲ ਵਾ? ਤੇਰੀ ਵੀ ਕੋਈ ਲੱਗਦੀ, ਤੇਰੀ ਨੀ ਪੋਤੀ ਲੱਗਦੀ, ਤੈਨੂੰ ਦੁੱਖ ਤੇ ਹੁੰਦਾ ਹੀ ਆ ਕੰਮ ਕਰਾਉਂਦੀ।
ਆਹੋ, ਪੋਤੀ ਵੀ ਇਹ ਹੈਗੀ, ਇਹਦਾ ਵੀ ਦੁੱਖ ਵਾ, ਉਹਦਾ ਵੀ ਮੈਨੂੰ ਦੁੱਖ ਵਾ। ਤੇ ਪਰ ਸੋਚੇ ਤੇ ਸਹੀ ਨਾ ਕੁਛ ਵੀ ਉਹ ਤੇ ਨਿਆਣੀ ਆ। ਇਹਦਾ ਕਰਕੇ ਤੇ ਅਸੀਂ ਆਹ ਫਾਹਾ ਲਿਆ, ਨਿਆਣੀ ਕਰਕੇ।
ਆਹੋ, ਤੇ ਹੋਰ ਕਰਨਾ ਸੀ। ਚੱਲ ਕੋਈ ਨਹੀਂ, ਪੁੱਛਦਾ ਭਲਾ ਇਹਨੂੰ ਮੈਂ। ਆਹੋ, ਇਹ ਥੋੜੀ ਵੀ ਹੁਣ ਗੱਲ ਗੱਲ ਤੇ ਕੁੜੀ ਕੋਲੋਂ ਕੰਮ ਕਰਾਈ ਜਾਣਾ।
ਆਹੋ, ਤੇ ਅਜੇ ਮੈਂ ਚੋਰੀ ਵੇਹਨੀ ਆ, ਜੇ ਮੈਂ ਨਾ ਵੇਖਾਂ ਤੇ ਮੈਂ ਵੀ ਆਖਾਂ ਵੀ ਪਤਾ ਨਹੀਂ ਕੁੜੀ ਨੂੰ ਕੁਛ ਆਂਦੀ ਕਿ ਨਹੀਂ, ਤੇ ਮੈਂ ਉਹ ਵੀ ਮੈਨੂੰ ਗਵਾਂਢਣ ਨੇ ਆਖਿਆ ਵੀ ਤੂੰ ਧਿਆਨ ਰੱਖਿਆ ਕਰ ਕੁੜੀ ਵੱਲ।
ਇਹ ਧਿਆਨ ਰੱਖਣਾ ਹੀ ਆ।
ਤੇ ਉਹ ਹੁਣ ਮੈਂ ਧਿਆਨ ਰੱਖਦੀ ਆ ਵੀ ਕੀ ਆ, ਕਿਸ ਤਰ੍ਹਾਂ ਵਾ ਕੁੜੀ ਨਾਲ ਕਰਦੀ ਆ।
ਚੱਲ ਕੋਈ ਨਹੀਂ, ਪੁੱਛਦਾ ਮੈਂ ਭਲਾ, ਕੰਮ ਕਰਨ ਨੂੰ ਥੋੜੀ ਦੇਣਾ ਵਾ, ਕਿਹੜੀ ਗੱਲ ਆ।
ਲੜਾਈ ਨਾ ਘਰ ਵਿੱਚ ਪਾਈਂ ਤੇ ਸਹਿਜੇ ਨਾਲ ਪੁੱਛੀਂ।
ਸਹਿਜੇ।
ਆਹ, ਵੀ ਘਰ 'ਚ ਲੜਾਈ ਨਾ ਪਾਵੀਂ।
ਆਹ ਤੂੰ ਬੜੀ ਚੁੱਪ ਕਰਕੇ ਬੈਠੀ ਆ ਤੇ ਮਾਤਾ ਮੈਨੂੰ ਕਹਿਣ ਡਈ ਆ ਵੀ ਕਹਿੰਦੀ ਕੁੜੀ ਨੂੰ ਸਾਰਾ ਦਿਨ ਕੰਮ ਕਰ, ਡਾਹ ਛੱਡਦੀ ਆ।
ਮੈਂ ਕਿੱਥੇ ਉਹਨੂੰ ਕੰਮ ਡਾਹਿਆ ਵਾ? ਪਾਣੀ ਦਾ ਗਲਾਸ ਹੀ ਮੰਗਿਆ ਸੀਗਾ।
ਤੇ ਕੀ ਗੱਲ, ਤੈਨੂੰ ਕੀ ਗੱਲ ਹੋ ਗਈ?
ਮੈਨੂੰ ਘਬਰਾਹਟ ਹੋਈ ਸੀ, ਘਬਰਾਹਟ ਵੀ ਹੁਣ ਮੈਂ ਦੱਸਿਆ ਨਹੀਂ, ਮੈਂ ਪਤਾ ਮੈਨੂੰ ਕਿਹੜੀਆਂ ਗੱਲਾਂ ਤੋਂ ਘਬਰਾਹਟ ਹੋਣ ਡਈ।
ਹੁਣ ਕਿਹੜੀਆਂ ਗੱਲਾਂ ਹੋ ਗਈਆਂ?
ਤੇ ਮੰਮੀ ਉਹ ਜਿੱਦਾਂ ਉਦਣ ਮਨਪ੍ਰੀਤ ਆਈ ਸੀ ਇੱਕ ਦਿਨ।
ਹਾਂ।
ਉਦਣ ਦੀ ਘਰ ਹੈ ਨਹੀਂ ਸੀਗੇ। ਤੇ ਉਹਦੇ ਲਾਗੇ ਮੰਮੀ ਨੇ ਮੇਰੀਆਂ ਇੰਨੀਆਂ ਗੱਲਾਂ ਕੀਤੀਆਂ ਨਾ ਕਿਤੇ ਵੀ ਹਾਂ ਇਹ ਪੁੱਛਦੀ ਨਹੀਂ, ਏਦਾਂ ਨਹੀਂ ਕਰਦੀ, ਓਦਾਂ ਨਹੀਂ ਕਰਦੀ। ਮੈਂ ਸਮਰੀਤ ਨੂੰ ਕਿਹੜਾ ਮਾੜਾ ਸਮਝਣ ਡਈ ਆ। ਮੈਂ ਤਾਂ ਸ਼ੁਕਰ ਮਨਾਇਆ ਵਾ ਕਿ ਮੈਨੂੰ ਧੀ ਮਿਲੀ ਆ।
ਤੇ ਮਾਤਾ ਤਾਂ ਕਹਿੰਦੀ ਮੈਂ ਚੋਰੀ ਲੁੱਕ ਛੁਪ ਕੇ ਵੇਹਨੀ ਆ, ਤੇ ਕਹਿੰਦੀ ਜਦੋਂ ਮੈਂ ਵੇਖਾਂ ਤਾਂ ਉਹ ਸਮਰੀਤ ਨੂੰ ਕੰਮ ਡਾਹਿਆ ਹੁੰਦਾ।
ਤੇ ਅੱਜ ਉਹ ਫਿਰ ਮੈਨੂੰ ਇਸੇ ਗੱਲ ਤੋਂ ਸੋਚ ਸੋਚ ਕੇ ਤੇ ਮੈਨੂੰ ਘਬਰਾਹਟ ਹੋਣ ਲੱਗ ਪਈ ਤੇ ਮੈਂ ਉੱਥੇ ਲੰਮੀ ਪੈ ਗਈ। ਤੇ ਸਮਰੀਤ ਆਈ ਤੇ ਸਮਰੀਤ ਨੂੰ ਮੈਂ ਕਿਹਾ ਵੀ ਮੈਨੂੰ ਪੁੱਤ ਪਾਣੀ ਲਿਆ ਦੇ। ਜੇ ਉਹਨੇ ਗਲਾਸ ਪਾਣੀ ਦਾ ਮੈਨੂੰ ਲਿਆ ਦਿੱਤਾ ਵਾ ਤੇ ਇਹ ਚ ਕੀ ਹਰਜ ਹੋ ਗਿਆ?
ਤੇ ਤੂੰ ਮੈਨੂੰ ਦੱਸਦੀ, ਘਬਰਾਹਟ ਹੋਈ ਤੇ ਦਵਾਈ ਲਿਆ ਦਿੰਦੇ।
ਤੇ ਕੋਈ ਲਾਗੇ ਹੋਵੇ ਤਾਂ ਫੇਰ ਹੀ ਮੈਂ ਦੱਸਦੀ ਨਾ, ਤੇ ਸਮਰੀਤ ਹੀ ਆਈ ਲਾਗੇ। ਹੁਣ ਮੈਨੂੰ ਕੀ ਪਤਾ, ਮੰਮੀ ਮੈਨੂੰ ਇਹੀ ਗੱਲ ਕਹਿੰਦੇ ਵੀ ਤੂੰ ਮੈਨੂੰ ਆਵਾਜ਼ ਮਾਰਦੀ ਜਾਂ ਕਿੱਦਾਂ, ਪਰ ਜੇ ਲਾਗੇ ਕੋਈ ਹੋਵੇ ਤਾਂ ਆਵਾਜ਼ ਮਾਰਦੀ ਮੈਂ।
ਨਹੀਂ, ਤੂੰ ਮਾਤਾ ਨੂੰ ਦੱਸਦੀ ਵੀ ਮੈਨੂੰ ਘਬਰਾਹਟ ਹੁੰਦੀ ਆ, ਤੇ ਮਾਤਾ ਨੂੰ ਸਖਤ ਨਾ ਕਰ ਦਿੱਤੇ ਫਿਰ।
ਤੇ ਮਾਤਾ ਨੂੰ ਦੱਸਿਆ ਹੀ ਆ ਬਾਅਦ ਵਿੱਚ ਮੈਂ। ਮਾਤਾ ਨੇ ਉੱਥੇ ਵੇਂਹਦੇ ਰਹੇ ਵਾ, ਬਾਅਦ ਚ ਮੈਨੂੰ ਇਹ ਨਹੀਂ ਕਿਹਾ ਹੈਗਾ ਵੀ ਮੈਂ ਤੇਰਾ ਕੀ ਹੋਇਆ, ਤੈਨੂੰ ਕੀ ਨਹੀਂ ਹੋਇਆ। ਉਹ ਤੇ ਕਹਿੰਦੇ ਪਖੰਡ ਕਰਦੀ ਹੈ।
ਤੂੰ ਮਾਤਾ ਨੂੰ ਦੱਸ ਦਿਆ ਕਰ, ਸਮਰੀਤ ਨੂੰ ਨਾ ਕਹਿ, ਤੂੰ ਮਾਤਾ ਨੂੰ ਕਹਿ ਦਿਆ ਕਰ ਵੀ ਆਹ ਕੰਮ ਆ।
ਮੇਰੀ ਗੱਲ ਨਾ ਕੋਈ ਵੀ ਸਮਝੋ, ਮੈਂ ਕੀ ਕਹਿਣ ਡਈ ਆ ਵੀ ਮੈਂ ਬਾਹਰ ਸੀਗੀ ਤੇ ਸਮਰੀਤ ਉੱਥੇ ਗਈ ਤੇ ਸਮਰੀਤ ਨੂੰ ਮੈਂ ਦੱਸ ਕਿਹਾ ਵੀ ਮੈਨੂੰ ਪਾਣੀ ਲਿਆ ਦੇ।
ਠੀਕ ਹੈ।
ਸਾਰਿਆਂ ਨਾਲੋਂ ਤੇ ਫਿਰ ਸਮਰੀਤ ਹੀ ਚੰਗੀ ਹੋਈ ਜਿਹਨੇ ਮੈਨੂੰ ਪਾਣੀ ਲਿਆਤਾ। ਹੁਣ ਮੈਂ ਤੁਹਾਨੂੰ ਵੀ ਤਾਂ ਦੱਸਣ ਜਾਂਦੀ, ਤੁਹਾਨੂੰ ਬਾਹਰ ਖੇਤਾਂ 'ਚ ਦੱਸਣ ਜਾਂਦੀ ਵੀ ਮੈਨੂੰ ਘਬਰਾਹਟ ਹੁੰਦੀ ਤੇ ਮੰਮੀ ਨੂੰ ਮੈਂ ਅੰਦਰ ਆਣ ਕੇ ਦੱਸਦੀ।
ਚੱਲ ਫਿਰ ਮਾਤਾ ਦਾ।
ਨਹੀਂ, ਜੇ ਮੈਂ ਉਹ ਕੁੜੀ ਦਾ ਕਰਦੀ ਆ ਤੇ ਜੇ ਮੈਂ ਉਹਨੂੰ ਕਹਿ ਦਿੱਤਾ ਵਾ ਪਾਣੀ, ਦੱਸ ਕੀ ਕਰਦੀ ਆ, ਪੁੱਤਾਂ ਨੂੰ ਬੰਦਾ ਕਹਿੰਦਾ ਨਹੀਂ ਆ?
ਉਹ ਕਹਿੰਦਾ ਤਾਂ ਹੈਗਾ ਵਾ ਹੁਣ।
ਤੇ ਗੁੱਸੇ ਜੇ ਨਿਆਣੇ ਉਦਣ ਸਮਰੀਤ ਡਿੱਗ ਪਈ ਤਾਂ ਵੀ ਮੰਮੀ ਨੇ ਕਹਿਣਾ ਸ਼ੁਰੂ ਕਰ ਦਿੱਤਾ। ਜੇ ਉਹਨੂੰ ਮੈਂ ਕੁਛ ਕਹਿ ਦਿੱਤਾ ਤੇ ਆਪਣੇ ਧੀਆਂ ਪੁੱਤਾਂ ਨੂੰ ਕੋਈ ਝਿੜਕਦਾ ਨਹੀਂ ਆ।
ਨਹੀਂ, ਝਿੜਕਦੇ ਤੇ ਹੈਗੇ ਆ, ਹੁਣ ਮਾਤਾ ਨੂੰ ਕੀ ਪਤਾ ਕੀ ਮਾਤਾ ਵੀ ਸੋਚਦੀ।
ਨਹੀਂ, ਫਿਰ ਉਹਨੂੰ ਪਿਆਰ ਕਰ ਕਰਕੇ ਫਿਰ ਮੈਂ ਵਿਗੜਾ ਲੈਂਦੀ ਆ ਫਿਰ। ਮੈਂ ਫਿਰ ਪਿਆਰ ਹੀ ਕਰੀ ਜਾਂਦੀ ਆ, ਨਹੀਂ ਮੰਗਦੀ ਅੱਗੇ ਤੋਂ ਉਹ ਤੋਂ ਮੈਂ ਪਾਣੀ।
ਨਹੀਂ, ਮੰਗਣਾ ਕਿਉਂ ਨਹੀਂ, ਮੰਗਣਾ ਤਾਂ ਹੈਗਾ ਹੀ ਆ, ਪਰ ਹੁਣ ਮਾਤਾ ਨੂੰ ਲੱਗਦਾ ਨਾ।
ਮਾਤਾ ਨੇ ਵੀ ਉਦਣ ਇੰਨੀਆਂ ਗੱਲਾਂ ਕੀਤੀਆਂ, ਇੰਨੀਆਂ ਗੱਲਾਂ ਕੀਤੀਆਂ, ਮੈਂ ਸਗੋਂ ਦੱਸਿਆ ਹੀ ਨਹੀਂ ਵੀ ਮੇਰੀ ਕਿਹੜੀ ਕਿਸੇ ਨੇ ਸੁਣਨੀ ਆ।
ਕੋਈ ਸੁਣਨੀ ਕਿਉਂ ਨਹੀਂ, ਜਿੱਥੇ ਸੁਣਨ ਵਾਲੀ ਹੋ ਗਈ ਸੁਣਨੀ ਆ, ਤੇਰੀ ਸੁਣਨੀ, ਕਿਹਦੀ ਸੁਣਨੀ?
ਆ ਵੀ ਮੈਂ ਤਾਂ ਫਿਰ ਦੱਸਿਆ ਹੀ ਨਹੀਂ ਵੀ ਇੰਨੀਆਂ ਮਨਪ੍ਰੀਤ ਦੇ ਸਾਹਮਣੇ ਗੱਲਾਂ ਕੀਤੀਆਂ ਮੈਨੂੰ।
ਤੇ ਤੂੰ ਦੱਸ ਦੇ।
ਕੀ ਲੋੜ ਸੀ ਉਹਦੇ ਸਾਹਮਣੇ ਇੰਨੀਆਂ ਗੱਲਾਂ ਘਰ ਕਰਦੇ ਸੀਗੇ ਤੇ ਮੈਂ ਕੁਛ ਕਹਿਣ ਦੀ, ਮੈਂ ਜਵਾਬ ਦੇਣ ਦੇ ਹੀ ਸੀ ਕੋਈ।
ਇਹ ਥੋੜੀ ਹੈਗਾ ਕਿ ਇੱਕ ਬੰਦਾ ਕਰਨ ਡਿਆ ਤੇ ਉਹਨੂੰ ਕਹੀ ਜਾਣਾ, ਕਹੀ ਜਾਣਾ ਹੈਗਾ। ਜਿਹੜੀ ਗਲਤੀ ਕੀਤੀ ਵੀ ਨਹੀਂ, ਉਹਦਾ ਵੀ ਸਜ਼ਾ ਦੇਈ ਜਾਣੀ।
ਚੱਲ ਇਹ ਸਜ਼ਾ ਵਾਲੀ ਕਿਹੜੀ ਗੱਲ ਵਾ? ਹੁਣ ਠੀਕ ਆ? ਲਿਆ ਦਾਂ ਦਵਾਈ ਤੈਨੂੰ?
ਨਹੀਂ, ਬਥੇਰੀ ਦਵਾਈ ਮਿਲ ਗਈ ਸਵੇਰ ਦੀ।
ਨਹੀਂ, ਉਹ ਤੇ ਮਿਲ ਗਈ।
ਬਥੇਰੀ ਮਿਲ ਗਈ ਹੈ ਦਵਾਈ ਆ। ਪਾਣੀ ਤਾਂ ਕੋਈ ਹੈ ਨਹੀਂ ਹੈਗਾ ਕੋਈ, ਪਾਣੀ ਤਾਂ ਕਿਸੇ ਤੋਂ ਮੰਗਣ ਦਾ ਹੈਗਾ, ਹਰਜ ਨਹੀਂ ਆ।
ਕਿ ਮੰਗਣਾ ਕਿਉਂ ਨਹੀਂ? ਚੱਲ ਤੈਨੂੰ ਲਿਆ ਕੇ ਦੇਵਾਂ ਦਵਾਈ ਫਿਰ।